ਜੀ, ਤੁਹਾਨੂੰ ਪਤਾ ਵੀ ਆਪਾਂ ਕਰਦੇ ਆ ਨਾ ਕਦੇ ਕਦੇ ਫੁੱਲਾਂ ਦਾ ਕੰਮ, ਸੋ ਇਦਾਂ ਖੇਲਾਂ, ਡੋਲਾਂ, ਅਲੱਗ-ਅਲੱਗ ਬੋਲੀ, ਅਲੱਗ-ਅਲੱਗ ਭਾਸ਼ਾ ਨਾ, ਵੀ ਕਹਿ ਦਿੰਦੇ ਉੱਪਰੋਂ ਭੰਨਣੀਆਂ ਪੈਂਦੀਆਂ, ਬੈੱਡ ਬਣਾਉਣੇ ਪੈਂਦੇ ਆ। ਸੋ ਕਿੱਦਾਂ ਬਣਾਏ, ਇਦਾਂ ਪਿੱਛੇ ਬਾਲਾ ਪਾ ਕੇ, ਰੱਸੀ ਬੰਨ੍ਹ ਕੇ, ਤੁਸੀਂ ਦੇਖ ਸਕਦੇ ਹੋ ਇਦਾਂ ਖਿੱਚਣਾ। ਤੇ ਕਈ ਵਾਰ ਜ਼ਿਆਦਾ ਹੋਵੇ ਤਾਂ ਆਪਾਂ ਉੱਪਰ ਉਹਦੇ ਰੱਖ ਸਕਦੇ ਆ ਵਜ਼ਨ ਵਗੈਰਾ, ਜਿੱਦਾਂ ਇੱਧਰ ਗਿਰਦਾ, ਇਹਦਾ ਸਲਿੱਪ ਕਰਦਾ ਏ। ਇਹਨੂੰ ਆਪਦਾ ਸੈੱਟ ਕਰ ਸਕਦੇ ਤੁਸੀਂ ਇਦਾਂ ਆਪਣੇ ਹਿਸਾਬ ਨਾਲ। ਸੋ ਵਧੀਆ ਬਣਦਾ ਰਹਿੰਦਾ। ਕੋਈ ਨਹੀਂ, ਅੱਗੇ ਨੂੰ ਆਇਆ ਨਾਲ ਦੀ ਨਾਲ ਦੱਸ ਦਿੰਦੇ ਆ ਬਾਈਆਂ ਨੂੰ ਵੀ ਐਨ ਵਧੀਆ ਚੱਲੀ ਜਾਂਦਾ ਬਾਈ। ਆਪਦਾ ਨਾ ਕੰਮ ਕਰੋ, ਮਿਹਨਤ ਕਰੋ, ਨਾਲੇ ਜਿੰਮ ਵਾਲਾ ਕੰਮ ਹੋ ਜਾਂਦਾ ਬਾਡੀ ਦਾ ਸਾਰਾ, ਜਿੰਮ ਵਾਲਾ ਵੀ ਹੋ ਜਾਂਦਾ ਤੇ ਮਿਹਨਤ ਵੀ ਹੋ ਜਾਂਦੀ ਹੈ, ਗਰਮੀ ਵੀ ਨਿਕਲ ਜਾਂਦੀ ਹੈ। ਇੰਨੀ ਧੁੰਦ 'ਚ ਗਰਮੀ ਨਿਕਲੀ ਪਈ ਹੈ ਪਿੰਡੇ 'ਚੋਂ, ਜਦੋਂ ਖਿੱਚਣਾ ਪੈਂਦਾ ਵਜਨ, ਕਦੇ ਅੱਗੇ ਮੂੰਹ, ਕਦੇ ਪਿੱਛੇ ਮੂੰਹ ਕਰਕੇ। ਸੋ ਬਾਕੀ ਦਾ ਅਪਡੇਟ ਤੁਹਾਨੂੰ ਦਵਾਂਗੇ ਅੱਗੇ ਦਾ ਕਿਵੇਂ ਹੈ ਕਿਵੇਂ ਨਹੀਂ। ਉਹ ਬਾਈ ਤੁਹਾਨੂੰ ਦੱਸਿਆ ਸੀ ਨਾ, ਖੇਲਾਂ ਪਾਉਣੀਆਂ ਪੈਂਦੀਆਂ। ਆਹ ਮੈਂ ਤੇ ਨਾਲ ਆ ਸਾਡਾ ਫਤਿਹ। ਫਤਿਹ ਫਤਿਹ ਕਹਿੰਦੀ ਦੁਨੀਆ। ਰੱਸੀ ਇਦਾਂ ਪਾ ਕੇ, ਇਦਾਂ ਡੋਲਾਂ ਤੇ ਰੱਖ ਕੇ ਖਿੱਚਣੀ ਪੈਂਦੀ। ਬਾਲਾ ਇੱਧਰ ਨੂੰ ਕਰੀਂ ਫਤਿਹ, ਹਾਂ। ਪਿੱਛੇ ਪਾ ਕੇ ਲੱਕੜੀ ਦਾ ਵਜਨ। ਸੋ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਆ ਹਨਾ ਵੀ ਇਦਾਂ ਬਾਈ ਡੋਲਾਂ ਜਿਹੀਆਂ ਭੰਨਦੇ ਆ ਆਪਾਂ, ਫੇਰ ਜਾ ਕੇ ਫੁੱਲ ਲੱਗਦੇ ਆ। ਸੋ it's not easy, ਜਿੰਨਾ ਈਜ਼ੀ ਆਪਾਂ ਸਮਝਦੇ ਆ, ਜ਼ੋਰ ਤਾਂ ਲਾਉਣਾ ਪੈਂਦਾ ਹਨਾ। ਚਲੋ ਤੁਹਾਡੇ ਤੱਕ ਸ਼ੇਅਰ ਕਰਦੇ ਰਹਿੰਦੇ ਆ। ਇਹ ਭਾਈ ਇਦਾਂ ਫੁੱਲਾਂ ਦੀ ਤਿਆਰੀ ਕੀਤੀ ਜਾਂਦੀ ਹੈ ਗੇਂਦੇ ਦੀ। ਹੁਣ ਰਾਊਂਡ ਹੋ ਗਿਆ ਚੇਂਜ, ਹੁਣ ਵਾਰੀ ਆ ਗਈ ਇੱਧਰ ਨੂੰ, ਕਦੇ ਚੜ੍ਹਦੇ ਨੂੰ, ਕਦੇ ਲਹਿੰਦੇ ਨੂੰ। ਸੋ ਨਾ ਸਾਰੀਆਂ ਆਪਾਂ ਨੇ ਆਲਮੋਸਟ ਇੱਧਰ ਵਾਲੀਆਂ ਪਾਤੀਆਂ, ਸੋ ਇੱਧਰ ਵਾਲੀਆਂ ਪਾਉਣੀਆਂ। ਠੀਕ ਹੈ ਜੀ। ਲੋ ਵੀਰੇ, ਧੁੰਦ ਪਈ ਹੋਈ ਆ ਪੂਰੀ ਸ਼ਹਿਰ, ਫੁੱਲ ਧੁੰਦ ਪਈ ਹੋਈ ਆ। ਅੱਜ ਪਹਿਲੇ ਦਿਨ ਧੁੰਦ ਆਈ ਹੈ ਅੱਜ। ਧੰਨਵਾਦ ਜੀ, ਸ਼ੇਅਰ ਕਰਿਓ ਦੱਬ ਕੇ, ਠੀਕ ਹੈ।